ਪੰਜ ਮੈਂਬਰੀ ਕਮੇਟੀ ਦੀ ਇੱਕ ਮੀਟਿੰਗ ਲੰਘੇ ਕੱਲ ਹੋਈ। ਉਸ ਨੂੰ ਜਿਵੇਂ ਕਿ ਪ੍ਰੇਮ ਸਿੰਘ ਚੰਦੂਮਾਜਰਾ ਨੇ ਪੱਤਰਕਾਰਾਂ ਨਾਲ ਤਲਖੀ ਤੋਂ ਬਾਅਦ ਕੁਝ ਠਰਮੇ ਦੇ ਨਾਲ ਦੱਸਿਆ ਕਿ ਉਹ ਇੱਕ ਇਨਫਾਰਮਲ ਮੀਟਿੰਗ ਸੀ, ਕਹਿੰਦੇ ਜਦੋਂ ਫਾਰਮਲ ਹੋਵੇਗੀ ਤਾਂ ਤੁਹਾਨੂੰ ਸਾਰਿਆਂ ਨੂੰ ਸੱਦਿਆ ਜਾਵੇਗਾ। ਖੈਰ, ਉਸ ਇਨਫਾਰਮਲ ਮੀਟਿੰਗ ਦੇ ਵਿੱਚ ਜਾਣਕਾਰੀ ਮੁਤਾਬਕ ਤਲਖੀ ਵੀ ਹੋਈ, ਤਲਖੀ ਆਪਸ ਦੇ ਵਿੱਚ ਹੋਈ ਹੈ, ਇਹ ਜਾਣਕਾਰੀ ਸਾਹਮਣੇ ਆ ਰਹੀ ਹੈ। ਪੰਜ ਮੈਂਬਰੀ ਕਮੇਟੀ ਦੇ ਮੈਂਬਰ ਉੱਥੇ ਮੌਜੂਦ ਰਹੇ ਔਰ ਉਹਨਾਂ ਦੇ ਨਾਲ ਕੁਝ ਹੋਰ ਲੀਡਰ ਉੱਥੇ ਰਹੇ। ਇਸ ਦੌਰਾਨ ਕੁਝ ਤਸਵੀਰਾਂ ਸਾਹਮਣੇ ਆਈਆਂ ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਇਹ ਲੀਡਰ ਆਪਸ ਦੇ ਵਿੱਚ ਹੀ ਉਲਝ ਗਏ, ਗੱਲੀ ਬਾਤੀ ਉਲਝ ਗਏ, ਮਤਭੇਦ ਹੋ ਗਏ ਔਰ ਉਸ ਤੋਂ ਬਾਅਦ ਬੀਬੀ ਜਗੀਰ ਕੌਰ ਜਾਣਕਾਰੀ ਮੁਤਾਬਕ ਉੱਥੋਂ ਉਹ ਮੀਟਿੰਗ ਨੂੰ ਅੱਧ ਵਿਚਾਲੇ ਛੱਡ ਕੇ ਚਲੇ ਗਏ। ਹਾਲਾਂਕਿ ਬੀਬੀ ਜਗੀਰ ਕੌਰ ਨੂੰ ਜਦੋਂ ਇਹਦਾ ਕਾਰਨ ਪੁੱਛਿਆ ਗਿਆ ਤਾਂ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਉਹਨਾਂ ਦਾ ਕੋਈ ਨਿੱਜੀ ਰੁਝੇਵਾਂ ਹੈ ਜਿਸ ਕਰਕੇ ਉਹਨਾਂ ਨੂੰ ਜਾਣਾ ਪੈ ਰਿਹਾ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਪਰ ਤਾਂ ਵੀ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਉਹ ਇਸ ਗੱਲ ਦੇ ਹਾਮੀ ਨੇ ਕਿ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਪ੍ਰਧਾਨ ਦੀ ਚੋਣ ਹੋਣੀ ਚਾਹੀਦੀ ਹੈ, ਜਿਸ ਤੋਂ ਇਹ ਸਵਾਲ ਖੜਾ ਹੋਇਆ ਕਿ ਜੇ ਉਹ ਇਸ ਹੱਕ ਦੇ ਹਾਮੀ ਨੇ ਕਿ ਡੈਮੋਕ੍ਰੈਟਿਕ ਤਰੀਕੇ ਨਾਲ ਚੋਣ ਹੋਣੀ ਚਾਹੀਦੀ ਹੈ ਤਾਂ ਕੀ ਦੂਸਰੇ ਪਾਸੇ ਕੋਈ ਇਹੋ ਜਿਹਾ ਧੜਾ ਵੀ ਹੈ ਜੋ ਇਹ ਨਹੀਂ ਚਾਹੁੰਦਾ? ਹਾਲਾਂਕਿ ਜਾਣਕਾਰੀ ਮੁਤਾਬਕ ਇਹ ਵੀ ਗੱਲ ਸਾਹਮਣੇ ਆਈ ਕਿ ਸਰਬਸੰਮਤੀ ਦੇ ਨਾਲ ਵੀ ਪ੍ਰਧਾਨ ਚੁਣਨ ਦੀ ਗੱਲ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਇਹ ਤਲਖੀ ਜਿਹੜੀ ਉੱਥੇ ਹੋਈ ਹੈ। ਹੁਣ ਸਵਾਲ ਇਹ ਹੈ ਕਿ ਕੀ ਪੰਜ ਮੈਂਬਰੀ ਕਮੇਟੀ ਅੰਦਰ ਸਭ ਕੁਝ ਠੀਕ ਹੈ? ਇੱਕ ਪਾਸੇ ਸੁਖਬੀਰ ਸਿੰਘ ਬਾਦਲ ਘਰ ਵਾਪਸੀ ਦੀਆਂ ਗੱਲਾਂ ਕਰ ਰਹੇ ਹੈ, ਅਪੀਲ ਕਰ ਰਹੇ ਹੈ, ਤੇ ਦੂਸਰੇ ਪਾਸੇ ਪੰਜ ਮੈਂਬਰੀ ਕਮੇਟੀ ਦੇ ਵਿੱਚ ਆਪਸੀ ਵਾਦ ਵਿਵਾਦ ਉੱਭਰ ਆਇਆ। ਹੁਣ ਸਵਾਲ ਇਹ ਹੈ ਕਿ ਪ੍ਰਧਾਨਗੀ ਦੀ ਦੌੜ ਕਿਸ ਤਰ੍ਹਾਂ ਦੌੜੀ ਜਾਵੇਗੀ? ਕੀ ਇਹ ਸਰਬਸੰਮਤੀ ਦਾ ਫੈਸਲਾ ਹੋਵੇਗਾ ਜਾਂ ਡੈਮੋਕ੍ਰੈਟਿਕ ਚੋਣ ਹੋਵੇਗੀ? ਹਾਲਾਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਪੂਰਤੀ ਕਰਦਿਆਂ ਹੋਇਆਂ ਪੰਜ ਮੈਂਬਰੀ ਕਮੇਟੀ ਜਿਹੜੀ ਪਹਿਲਾਂ ਸੱਤ ਮੈਂਬਰੀ ਸੀ ਉਸ ਨੇ ਭਰਤੀ ਕਰ ਲਈ ਹੈ ਤੇ ਹੁਣ ਪ੍ਰਧਾਨ ਦੀ ਚੋਣ ਕਰਨੀ ਹੈ। ਪਰ ਸਵਾਲ ਇਹ ਹੈ ਕਿ ਇਹ ਪ੍ਰਧਾਨ ਦੀ ਚੋਣ ਕਿਸ ਤਰ੍ਹਾਂ ਹੋਵੇਗੀ, ਕੀ ਕੁਝ ਹੋਵੇਗਾ? ਪਰ ਇਹਦੇ ਦਰਮਿਆਨ ਲੰਘੇ ਦਿਨੀ ਜੋ ਕੁਝ ਵਾਪਰਿਆ, ਆਓ ਇੱਕ ਝਾਤ ਉਹਦੇ ਉੱਤੇ ਮਾਰਦੇ ਹਾਂ।
ਉਹ ਕਹਿੰਦੇ ਜਥੇਦਾਰ ਨੂੰ ਨਹੀਂ ਮੰਨਦੇ ਜੀ ਅਸੀਂ।
ਨਹੀਂ ਮੰਨਦੇ, ਕਹਿੰਦੇ ਅਸੀਂ ਜਥੇਦਾਰ ਨੂੰ ਵੀ ਨਹੀਂ ਮੰਨਦੇ।
ਜਥੇਦਾਰ ਨੂੰ ਨਹੀਂ ਮੰਨਦੇ ਤੇ ਮਤੇ ਨੂੰ ਕਿਵੇਂ ਮੰਨੀਏ?
ਦੇਖੋ, ਮਤਲਬ ਉਹਨਾਂ ਨੇ ਮਤਾ ਉਹਨਾਂ ਨੇ ਵੱਖਰਾ ਨਹੀਂ ਕਿਹਾ, ਉਹਨਾਂ ਦਾ ਦੋ ਤਰੀਕ ਦੇ ਮਤੇ ਦੀ ਹੀ ਪ੍ਰੋੜਤਾ ਕੀਤੀ ਆ ਤੇ ਦੋ ਤਰੀਕ ਦੇ ਮਤੇ ਨੂੰ ਤਾਂ ਅਸੀਂ ਮੰਨਦੇ ਹਾਂ।
ਗੜਗੱਜ ਸਾਹਿਬ ਨੂੰ ਜਥੇਦਾਰ ਮੰਨਦੇ ਹੋ ਜੀ? ਇੱਕ ਸਵਾਲ ਇਹ।
ਇਹ ਤਾਂ ਹੁਣ ਪੰਥ ਨੇ ਫੈਸਲਾ ਕਰਨਾ।